ਦੀਆਂ ਐਲਾਨ ਕਰਦੀ ਹੈ, ਅਸੀਂ ਉਸ ਦਾ ਸਮਰਥਨ ਕਰਦੇ ਹਾਂ ਔਰ ਭਾਰਤ ਬੰਦ ਦੇ ਸੱਦੇ ਤੇ ਅਸੀਂ ਵਿੱਚ ਸ਼ਾਮਲ ਹੋਵਾਂਗੇ। ਔਰ ਉਸੇ ਲੜੀ ਦੇ ਤਹਿਤ ਅੱਜ ਅਸੀਂ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪਟਿਆਲਾ ਵੱਲੋਂ, ਜੋ ਕਿ ਸਾਡੀ ਸਮੁੱਚੀ ਲੀਡਰਸ਼ਿਪ, ਜ਼ਿਲ੍ਹੇ ਦੇ ਪ੍ਰਧਾਨ ਮੇਜਰ ਸਿੰਘ ਜੀ ਔਰ ਜ਼ਿਲ੍ਹੇ ਦੇ ਇੰਚਾਰਜ ਗੋਰੀਆ ਸਾਹਿਬ, ਸੁਖਲਾਲ ਜੀ, ਰਾਠੀਆਂ ਸਾਹਿਬ ਔਰ ਨਰੜੂ ਜੀ ਔਰ ਗੁਰਮੀਤ ਸਿੰਘ ਜੀ ਬਹਾਦਰਗੜ੍ਹ, ਬੀਬੀ ਸ਼ੀਲਾ ਜੀ ਔਰ ਸਾਰੇ ਸਮੁੱਚੇ ਸਾਥੀ ਗੁਰੂ ਰਵਿਦਾਸ ਮੰਦਿਰ ਵਿਖੇ ਇਕੱਠਾ ਹੋ ਕੇ ਸ਼ਾਂਤਮਈ ਰੋਸ ਮਾਰਚ ਲੈ ਕੇ ਅੱਜ ਡੀਸੀ ਆਫਿਸ ਪਹੁੰਚੇ। ਅਸੀਂ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਂ ਤੇ ਮੈਮੋਰੰਡਮ ਦਵਾਂਗੇ, ਜੋ ਕਿ ਸੁਪਰੀਮ ਕੋਰਟ ਨੇ ਪਿਛਲੇ ਦਿਨੀਂ ਫੈਸਲਾ ਲਿਆ, ਉਸ ਫੈਸਲੇ ਨੂੰ ਵਾਪਸ ਲਿਆ ਜਾਏ ਔਰ ਦਲਿਤ ਵਰਗ ਦੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਏ। ਔਰ ਅਸੀਂ ਇਹ ਐਲਾਨ ਕਰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਔਰ ਬਹੁਜਨ ਸਮਾਜ ਪਾਰਟੀ, ਜੋ ਕਿ ਭਾਰਤ ਦੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਆਪਣਾ ਪੁਰ- ਆਪਣਾ ਰਹਿਬਰ ਮੰਨਦੀ ਹੈ ਤੇ ਉਹਦੇ ਸੰਵਿਧਾਨ ਨੂੰ ਵੀ ਆਪਣਾ ਆਦਰਸ਼ ਮੰਨਦੀ ਹੈ, ਅਸੀਂ ਸੰਵਿਧਾਨ ਦੇ ਦ- ਦਾਇਰੇ ਦੇ ਅੰਦਰ ਰਹਿ ਕੇ ਰੋਸ ਮਾਰਚ ਕੀਤਾ ਔਰ ਇਹ ਚੇਤਾਵਨੀ ਵੀ ਦਿੰਦੇ ਆ ਇਸ ਦੇਸ਼ ਦੀਆਂ ਸਰਕਾਰਾਂ ਨੂੰ, ਜਾਂ ਆਰਐਸਐਸ, ਬੀਜੇਪੀ, ਕਾਂਗਰਸ ਐਂਡ ਪਾਰਟੀ ਜਾਂ ਆਮ ਆਦਮੀ ਪਾਰਟੀ, ਕਿ ਸੰਵਿਧਾਨ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਲਿਖਿਆ। ਸੰਵਿਧਾਨ ਬਦਲਣ ਦੀਆਂ ਗੱਲਾਂ ਤਾਂ ਬਹੁਤ ਦੂਰ ਦੀਆਂ, ਜੇ ਤੁਸੀਂ ਸੰਵਿਧਾਨ ਦੇ ਇੱਕ ਕੋਮੇ ਨੂੰ ਵੀ ਬਦਲਿਆ ਤਾਂ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਇਹ ਕਹਿੰਦੀ ਹੈ ਕਿ ਜਦ ਤੱਕ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਅੰਦਰ ਹੈ, ਮਾਇਆਵਤੀ ਜੀ ਹੈ, ਅਸੀਂ ਸੰਵਿਧਾਨ ਬਦਲਣ ਵਾਲੀ ਤਾਕਤਾਂ ਨੂੰ ਦਿੱਲੀ ਦੇ ਵਿੱਚ ਰਹਿਣਾ ਹਰਾਮ ਕਰ ਦਿਆਂਗੇ। ਔਰ ਉਹਨਾਂ ਨੂੰ ਫੈਸਲਾ ਲੈ ਲੈਣਾ ਚਾਹੀਦਾ ਕਿ ਸੰਵਿਧਾਨ ਕਿਸੇ ਇੱਕ ਧਰਮ, ਇੱਕ ਜਾਤੀ ਦਾ ਨਹੀਂ, ਸੰਵਿਧਾਨ ਬਾਬਾ ਸਾਹਿਬ ਨੇ ਪੂਰੇ ਦੇਸ਼ ਦੇ ਲਈ ਲਿਖਿਆ। ਪੂਰੇ ਦੇਸ਼ ਅੱਜ ਸੰਵਿਧਾਨ ਦੇ ਅਨੁਸਾਰ ਚੱਲ ਰਿਹਾ ਹੈ। ਜੇ ਇਸ ਸੰਵਿਧਾਨ ਦੇ ਅੰਦਰ ਛੇੜਖਾਨੀ ਹੋਈ ਤਾਂ ਬਹੁਜਨ ਸਮਾਜ ਪਾਰਟੀ ਕਦੇ ਬਰਦਾਸ਼ਤ ਨਹੀਂ ਕਰੇਗੀ।
ਅ, ਜਿਹੜਾ ਸੁ- ਮ- ਮਾਨਯੋਗ ਸੁਪਰੀਮ ਕੋਰਟ ਆ, ਸਰਵਉੱਚ ਹੈਗਾ, ਤੁਹਾਨੂੰ ਕੀ ਲੱਗਦਾ ਉਸ ਦੇ ਫੈਸਲੇ ਨਾਲ ਸਾਰਿਆਂ ਨੂੰ ਸਹਿਮਤ ਹੋਣਾ ਚਾਹੀਦਾ ਜਾਂ ਜੇ ਤੁਹਾਨੂੰ ਲੱਗ ਮ- ਮਨਜ਼ੂਰ ਨਹੀਂ ਹੈਗਾ ਤਾਂ ਇਸ ਤੋਂ ਬਾਅਦ ਵੀ ਅੱਗੇ ਜਾਣਾ ਚਾਹੀਦਾ?
ਬਿਲਕੁਲ ਅੱਗੇ ਜਾਣਾ ਚਾਹੀਦਾ। ਜਥੇਬੰਦੀਆਂ ਵੱਲੋਂ ਉਹਦੀ ਅਪੀਲ ਵੀ ਕੱਲ ਦਾਇਰ ਹੋ ਗਈ ਹੈ, ਉਹਦਾ ਵੀ ਸੁਪਰੀਮ ਕੋਰਟ ਦੇ ਵਿੱਚ ਵੀ ਰਿਵਿਊ ਪਾਇਆ ਗਿਆ ਕਿ ਇਸ ਨੂੰ ਫੈਸਲੇ ਨੂੰ ਦੁਬਾਰਾ ਜਾਂਚ ਕਰੀ ਜਾਏ। ਔਰ ਜਿੱਥੇ ਸੁਪਰੀਮ ਕੋਰਟ ਦੇ ਵਿੱਚ ਲੜਾਈ ਲੜਾਂਗੇ, ਉੱਥੇ ਸੜਕਾਂ ਤੇ ਇੱਕ ਸੰਵਿਧਾਨਕ ਹੱਕ ਹੈ। ਜਦੋਂ ਵੀ ਕੋਈ ਅਤਿਆਚਾਰ ਜਾਂ ਕੋਈ ਜ਼ੁਲਮ ਜ਼ਿਆਦਤੀਆਂ ਸਰਕਾਰਾਂ ਜਾਂ ਸਰਕਾਰਾਂ ਦੇ ਜ਼ਰੀਏ ਕੋਈ ਫੈਸਲੇ ਅ, ਲੈਂਦੀ ਹੈ ਦਲਿਤ ਜਾਂ ਪਛੜਨ ਦੇ ਵਿਰੋਧੀ, ਉਹਦੇ ਖਿਲਾਫ ਅਸੀਂ ਸ਼ਾਂਤਮਈ ਰਹਿ ਕੇ ਅਸੀਂ ਧਰਨਾ ਪ੍ਰਦਰਸ਼ਨ ਦੇ ਰਹੇ ਹਾਂ। ਔਰ ਅਗਾਂਹ ਵੀ ਕੋਈ ਪਾਰਟੀ ਹੁਕਮ ਕਰੇਗੀ, ਅਸੀਂ ਉਸ ਕਾਲ ਦੀ ਉਡੀਕ ਕਰਕੇ ਅਗਲਾ ਸੰਘਰਸ਼ ਕਰਨ ਲਈ ਜਾਵਾਂਗੇ।
ਦਲਿਤ ਸਮੁਦਾਇ ਦੀ ਗੱਲ ਕਰੀਏ, ਦਲਿਤ ਸਮੁਦਾਇ ਨੌ ਹਲਕਿਆਂ ਦੇ ਵਿੱਚ ਸਿਰਫ ਇੰਨਾ ਕੀ ਹੈ ਜੀ ਤੁਹਾਡੇ ਮੁਤਾਬਕ ਵੀ ਜਿਹੜਾ ਤੁਹਾਡੇ ਨਾਲ ਖੜ ਨਹੀਂ ਰਿਹਾ?
ਦਲਿਤ ਸਮਾਜ ਵੱਡੇ ਪੈਮਾਨੇ ਦਾ, ਕੋਈ ਸਾਡਾ ਪਟਿਆਲੇ ਦੇ ਵਿੱਚ ਨਹੀਂ, ਸਾਡਾ ਰਾਜਪੁਰਾ ਡਾਕਟਰ ਅੰਬੇਦਕਰ ਚੌਂਕ ਤੋਂ ਤਹਿਸੀਲਦਾਰ ਐਸਡੀਐਮ ਰਾਜਪੁਰੇ ਨੂੰ ਮੈਮੋਰੰਡਮ ਦਿੱਤਾ ਜਾ ਰਿਹਾ ਔਰ ਨਾਭਾ ਵਿਖੇ ਗੁਰੂ ਰਵਿਦਾਸ ਮੰਦਰ ਤੋਂ ਇਕੱਠੇ ਹੋ ਕੇ ਰ- ਨਾਭਾ ਐਸਡੀਐਮ ਨੂੰ ਮੈਮੋਰੰਡਮ ਦਿੱਤਾ ਜਾ ਰਿਹਾ। ਸਾਰੇ ਬਲਾਕਾਂ ਦੇ ਅੰਦਰ ਬੀਐਸਪੀ ਦੇ ਵੱਖ-ਵੱਖ ਸਾਥੀ ਹ- ਵ- ਹਲਕੇ ਵਾਈਜ਼ ਉੱਥੇ ਮੈਮੋਰੰਡਮ ਦੇ ਰਹੇ। ਕੋਈ ਸਾਡੇ ਜ਼ਿਲ੍ਹੇ ਦਾ ਪ੍ਰੋਗਰਾਮ ਨਹੀਂ ਹੈ, ਪਟਿਆਲਾ ਸ਼ਹਿਰ ਔਰ ਦਿਹਾਤੀ ਦੀ ਟੀਮ ਹੈ ਜੋ ਡੀਸੀ ਦਫ਼ਤਰ
ਜੇਕਰ ਇਸ ਇਕੱਠ ਦੀ ਗੱਲ ਕਰੀਏ, ਇਸ ਇਕੱਠ ਦੇ ਵਿੱਚ ਕਿਹੜੀ ਕਿਹੜੀ ਸੰਸਥਾ ਨਾਲ ਜੁੜੀ ਹੈ?
ਕੋਈ ਬਹੁਜਨ ਸਮਾਜ ਹੈ ਪੂਰਾ ਬਹੁਜਨ ਸਮਾਜ, ਬਹੁਜਨ ਸਮਾਜ ਪਾਰਟੀ ਦੀ ਅਗਵਾਈ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਦੇ ਅੰਦਰ ਜ਼ਿਲ੍ਹਾ
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਬਾਮਸੇਫ ਵੱਲੋਂ ਕਿਸ ਤਰ੍ਹਾਂ ਦਾ ਇਸ ਪ੍ਰੋਟੈਸਟ ਨੂੰ ਸਮਰਥਨ ਦੇ ਰਹੇ, ਐਕਚੁਅਲ ਮਾਮਲਾ ਕੀ ਹੈ?
ਐਕਚੁਅਲੀ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਵਿੰਦਰ ਸਿੰਘ ਬਨਾਮ ਸਟੇਟ ਆਫ ਪੰਜਾਬ ਦੇ ਕੇਸ ਦੇ ਵਿੱਚ ਫੈਸਲਾ ਆਇਆ ਜੀ, ਜਿਹਦੇ ਵਿੱਚ ਉਹਨਾਂ ਨੇ ਐਸਸੀ ਕਾਸਟ ਦੇ ਵਿੱਚ ਅੱਗੇ ਸਬ ਕਾਸਟ ਜਿਹੜਾ ਹੈਗਾ ਵਰਗੀਕਰਨ ਨੂੰ ਉਹਨਾਂ ਨੇ ਜਾਇਜ਼ ਠਹਿਰਾਇਆ ਤੇ ਉਹਦੇ ਨਾਲ ਹੀ ਇੱਕ ਨਵੀਂ ਚੀਜ਼ ਆ ਗਈ ਆ, ਕ੍ਰੀਮੀ ਲੇਅਰ ਕਨਸੈਪਟ।
ਸਾਰੇ ਸਾਥੀਆਂ ਨੂੰ ਜੈ ਵਾਲਮੀਕ, ਜੈ ਭੀਮ। ਮੇਰੀ ਤਾਂ ਆਪਣੇ ਸਮਾਜ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸਾਡਾ ਵਾਲਮੀਕ ਸਮਾਜ ਜੋ ਫੋਰ ਕਲਾਸ ਦਾ ਕੰਮ ਕਰਦਾ ਹੈ, ਉਹ ਕਿਉਂ ਠੇਕੇ ਤੇ ਰੱਖਿਆ ਜਾਂਦਾ ਹੈ?
ਜਦੋਂ ਕਿ ਜਿਹੜਾ ਭਾਰਤ ਦਾ ਲਾ, ਜੋ ਸਾਡਾ ਭਾਰਤ ਦਾ ਸੰਵਿਧਾਨ ਹੈ, ਉਹਦੇ ਵਿੱਚ ਕ੍ਰੀਮੀ ਲੇਅਰ ਜਿਹੜੀ ਕਨਸੈਪਟ ਆ ਉਹ ਐਸਸੀ ਸ਼ਡਿਊਲ ਕਾਸਟ ਤੇ ਨਹੀਂ ਲੱਗਦੀ ਤੇ ਨਾ ਹੀ ਜਾਤਾਂ ਦੇ ਵਰਗੀਕਰਨ ਨੂੰ ਉਹਦੇ ਵਿੱਚ ਅਲਾਉ ਕੀਤਾ ਹੋਇਆ।
ਸਾਨੂੰ ਸੰਘਰਸ਼ ਕਰਨਾ ਚਾਹੀਦਾ ਉਸ ਦੇ ਲਈ।
ਸੋ ਇੱਕ ਤਰ੍ਹਾਂ ਨਾਲ ਭਾਰਤ ਦੀ ਜਿਹੜੀ ਸੁਪਰੀਮ ਕੋਰਟ ਹੈ, ਜਿਹੜੇ ਸੱਤ ਜੱਜਾਂ ਨੇ ਡਿਸੀਜਨ ਲਿਆ, ਉਹ ਡਿਸੀਜਨ ਜਿਹੜਾ ਭਾਰਤ ਦੇ ਸੰਵਿਧਾਨ ਦੇ ਵਿਰੁੱਧ ਹੈ।
ਅਸੀਂ ਲੜਾਈ ਕੁਝ ਹੋਰ ਲੜਨੀ ਹੈ, ਲੜਨ ਕੁਝ ਹੋਰ ਲੱਗ ਗਏ। ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਐਕਟ ਨੂੰ ਚੰਗੀ ਤਰ੍ਹਾਂ ਪੜ੍ਹੋ, ਉਸ ਐਕਟ ਨੂੰ ਚੰਗੀ ਤਰ੍ਹਾਂ ਸਮਝੋ, ਫਿਰ ਉਸ ਐਕਟ ਤੇ ਕੋਈ ਵੀ ਟਿੱਪਣੀ ਕਰਨੀ ਹੈ ਤਾਂ ਉਸ ਤੋਂ ਬਾਅਦ ਕਰੋ।
ਸੋ ਅਸੀਂ ਜਿਹੜਾ ਸਾਡਾ ਸਮੂਹ ਜਿਹੜਾ ਐਸਸੀ ਸਮਾਜ ਹੈ, ਅੱਜ ਅਸੀਂ ਇਕੱਠੇ ਹੋ ਕੇ ਇਕੱਲਾ ਪਟਿਆਲਾ ਨਹੀਂ, ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਸੁਪਰੀਮ ਕੋਰਟ ਦੇ ਫੈਸਲੇ ਨੂੰ ਰੱਦ ਕਰਨ ਲਈ ਤੇ ਅਸੀਂ ਭਾਰਤ ਸਰਕਾਰ ਦੇ ਉੱਪਰ ਦਬਾਅ ਪਾਉਣ ਲਈ ਕਿ ਜਿਹੜਾ ਇਹ ਫੈਸਲਾ ਇਹਦੇ ਲਈ ਇੱਕ ਕਾਨੂੰਨ ਬਕਾਇਦਾ ਤੌਰ ਤੇ ਬਣੇ।
ਜੈ ਭੀਮ, ਜੈ ਭਾਰਤ, ਜੈ ਵਾਲਮੀਕੀ। ਜੋਗਿੰਦਰ ਜੀ ਆਏ ਨੇ ਸਾਡੇ ਡੀਸੀ ਦਫ਼ਤਰ ਤੋਂ, ਇਹ ਲਾਸਟ ਬੁਲਾਰੇ ਨੇ ਵੀਰੇ, ਆਪਾਂ ਜੋ ਅੱਜ ਦਾ ਪ੍ਰੋਗਰਾਮ ਆਪਣਾ ਜੀ ਬਹੁਤ ਵਧੀਆ ਹੋ ਗਿਆ,
ਸੋ ਉਹਦੇ ਲਈ ਅਸੀਂ ਜਿਹੜਾ ਹੈਗਾ ਅੱਜ ਸੜਕਾਂ ਤੇ ਪੂਰਾ ਬਹੁਜਨ ਸਮਾਜ ਉਤਰਿਆ।
ਅਹ ਕੀ ਕਹਿਣਾ ਚਾਹੁੰਦੇ ਆ?
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੇ ਸਾਬਕਾ ਜੱਜ ਨੇ, ਰਿਟਾਇਰਡ ਜੱਜ ਨੇ, ਸਾਬਕਾ ਮੰਤਰੀ ਨੇ ਜਿਹੜੇ ਐਸਸੀ ਸਮਾਜ ਨਾਲ ਜੁੜੇ ਹੋਏ ਨੇ।
ਜਨਾਬ ਜੋਗਿੰਦਰ ਜੀ।
ਕੀ ਲੱਗਦਾ ਉਹਨਾਂ ਨੂੰ ਇਸ ਚੀਜ਼ ਦੀ ਚਿੰਤਾ ਹੈਗੀ ਆ ਜਾਂ ਨਹੀਂ ਆ?
ਮਾਨਯੋਗ ਸਾਥੀਓ, ਜੈ ਭੀਮ,
ਉਹਨਾਂ ਤੋਂ ਕੀ ਮੰਗ ਕਰਦੇ ਹੋ?
ਦੇਖੋ, ਤੁਹਾਡੇ ਸਾਹਮਣੇ ਆ ਜੀ ਜਿਹੜੀ ਲੜਾਈ ਹੈ ਬਹੁਜਨ ਸਮਾਜ ਦੀ, ਇਹਦੇ ਵਿੱਚ ਤੁਸੀਂ ਦੇਖਦੇ ਹੋ ਜ਼ਿਆਦਾਤਰ ਗਰੀਬ ਤਬਕਾ ਜਾਂ ਕੁਝ ਸਾਡੇ ਜਿਹੜੇ ਛੋਟੇ ਕੇਡਰ ਦੇ ਮੁਲਾਜ਼ਮ ਨੇ।
ਜੈ ਭਾਰਤ। ਸਾਥੀਓ, ਅੱਜ ਦੇ ਇਸ ਪ੍ਰੋਟੈਸਟ ਦੇ ਵਿੱਚ ਅਸੀਂ ਆਲ ਇੰਡੀਆ ਲੈਵਲ ਤੇ
ਸੋ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਜਿਨ੍ਹਾਂ ਨੇ ਜਿਹੜੇ ਸਾਡੇ ਇਸ ਸਮਾਜ ਦੇ ਵਿੱਚੋਂ ਉੱਠ ਕੇ ਬਹੁਤ ਵੱਡੇ ਪੱਧਰ ਗਏ ਨੇ, ਕਿਉਂਕਿ ਜਦੋਂ ਇਹ ਜਿਹੜਾ ਸਾਡੇ ਸਮਾਜ ਦਾ ਕ੍ਰੀਮੀਨਲ ਲਿਆ ਕੇ ਇਹ ਸਾਡੀ ਰਾਖਵਾਂ ਕਰਨੀ ਬੰਦ ਕਰ ਦਿੱਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਮੈਂ ਸਮਝਦਾ ਕਿ ਉਹ ਕਿਤੇ ਨਾ ਕਿਤੇ ਉਹੀ ਹਜ਼ਾਰਾਂ ਸਾਲ ਪੁਰਾਣੀ ਗੁਲਾਮੀ ਦੇ ਵੱਲ ਉਹਨਾਂ ਨੂੰ ਧੱਕਿਆ ਜਾ ਰਿਹਾ।
ਆਲ ਇੰਡੀਆ ਲੈਵਲ ਤੇ ਐਸਸੀ ਐਸਟੀ ਸਮਾਜ ਵੱਲੋਂ ਇਹ ਪ੍ਰਦਰਸ਼ਨ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸਾਥੀਓ, ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਕਿ ਸੁਪਰੀਮ ਕੋਰਟ ਦੇ ਉਹ ਜੱਜ ਜਿਨ੍ਹਾਂ ਨੂੰ ਸੰਵਿਧਾਨ ਦੀ ਮੂਲ ਭਾਵਨਾ ਬਾਰੇ ਗਿਆਨ ਨਹੀਂ, ਸੰਵਿਧਾਨ ਦੀ ਮੂਲ ਭਾਵਨਾ ਇਹ ਕਹਿੰਦੀ ਹੈ
ਇਹ ਕੀ ਲੱਗਦਾ ਵੀ ਜੇ ਇਹ ਜਿਹੜੇ ਉੱਚੇ ਅਹੁਦੇ ਤੇ ਪਹੁੰਚ ਗਏ, ਉਹ ਉਹਨਾਂ ਨੂੰ ਆਪਣੀ ਅਹ, ਜਿਹੜਾ ਹੈਗੇ ਨੇ ਰਾਖਵਾਂ ਕਰਨ ਜਾਂ ਉਹਨਾਂ ਦੇ ਆਪਣੇ ਅਧਿਕਾਰ ਆ, ਉਹਨਾਂ ਦਾ ਕੋਈ ਮਤਲਬ ਉਹਨੂੰ ਉਹਦੇ ਨਾਲ ਕੋਈ ਅਹਿਮਤੀ ਨਹੀਂ ਹੈਗੀ, ਕਹਿੰਦੇ ਹੋ?
ਐਵੇਂ ਇਸ ਤਰ੍ਹਾਂ ਜੀ ਦੇਖੋ, ਜਿਹੜਾ ਐਕਚੁਅਲੀ ਤੌਰ ਤੇ ਜੋ ਰਾਖਵਾਂਕਰਨ ਜਿਹੜੀ ਪ੍ਰੋਵੀਜ਼ਨ ਬਣੀ ਆ, ਇਹਦਾ ਆਧਾਰ ਹਮੇਸ਼ਾ ਤੋਂ ਕਦੇ ਆਰਥਿਕ ਨਹੀਂ ਰਿਹਾ।
ਕਿ ਜਿਹੜਾ ਇਹ ਭਾਗੀਦਾਰੀ ਪ੍ਰਸ਼ਾਸਨ ਪ੍ਰਸ਼ਾਸਨ ਦੇ ਵਿੱਚ ਹੋ ਚੁੱਕੇ ਹੋਏ ਲੋਕਾਂ ਨੂੰ, ਜਿਨ੍ਹਾਂ ਨੂੰ ਸਮਾਜ ਤੋਂ ਵੱਖਰੇ ਰੱਖਿਆ ਗਿਆ ਸੀ, ਉਹਨਾਂ ਲੋਕਾਂ ਨੂੰ ਸਾਡੇ ਸੰਵਿਧਾਨ ਨਿਰਮਾਤਾਵਾਂ ਦੇ ਇਸ ਕਾਨੂੰਨ ਦੁਆਰਾ, ਇਸ ਸੰਵਿਧਾਨ ਦੁਆਰਾ ਜੋ ਭਾਗੀਦਾਰੀ ਸ਼ਾਸਨ ਪ੍ਰਸ਼ਾਸਨ ਵਿੱਚ ਸਾਨੂੰ ਉਹ ਉਹਨਾਂ ਨੂੰ ਇਸ ਸੰਵਿਧਾਨ
ਇਹ ਜਿਹੜਾ ਰਾਖਵਾਂਕਰਨ ਬਣਿਆ ਹੀ ਸੀਗਾ ਸਮਾਜਿਕ ਆਧਾਰ ਤੇ। ਸੋ ਜਦੋਂ ਤੱਕ ਭਾਰਤ ਦੇ ਵਿੱਚੋਂ ਇਹ ਜਾਤਾਂ ਪਾਤਾਂ ਦਾ ਖਾਤਮਾ ਨਹੀਂ ਹੁੰਦਾ, ਇਹ ਜਿਹੜਾ ਹੈਗਾ ਰਾਖਵਾਂਕਰਨ ਐਜ it ਚੱਲੂਗਾ। ਅੱਜ ਜਾਤਾਂ ਪਾਤਾਂ ਦਾ ਰਾਖਵਾਂ ਹੋ ਜਾਂਦਾ, ਸਭ ਨੂੰ ਬਰਾਬਰ ਸਿਹਤ ਸਿੱਖਿਆ ਸਹੂਲਤਾਂ ਮਿਲਦੀਆਂ ਨੇ, ਤਾਂ ਮੈਨੂੰ ਲੱਗਦਾ ਰਾਖਵਾਂਕਰਨ ਦੀ ਲੋੜ ਨਹੀਂ ਪਏਗੀ।
ਆਰਥਿਕ ਪੱਧਰ ਤੇ ਜੇ ਆਪਾਂ ਗੱਲ ਕਰੀਏ ਰਾਖਵਾਂਕਰਨ ਹੋ ਜਾਵੇ ਤਾਂ ਇਸ ਦੇ ਹੱਕ 'ਚ ਹੈਗੇ ਹੋ ਜਾਂ ਨਹੀਂ?
ਦੀ ਮੂਲ ਧਾਰਾ ਬਾਰੇ ਹੀ ਗਿਆਨ ਨਹੀਂ, ਜਿਹੜੇ ਜੱਜ ਫੈਸਲਾ ਦੇਣ ਲੱਗ ਗਏ।
ਨਹੀਂ ਜੀ ਨਹੀਂ, ਆਰਥਿਕ ਪੱਧਰ ਤੇ ਰਾਖਵਾਂਕਰਨ ਮੈਂ ਪਹਿਲਾਂ ਵੀ ਗੱਲ ਕੀਤੀ ਆ, ਉਹਦੇ ਹੱਕ 'ਚ ਅਸੀਂ ਤਾਂ ਹੋਵਾਂਗੇ ਜੇ ਭਾਰਤ ਦੇ ਵਿੱਚੋਂ ਜਾਤ ਪ੍ਰਥਾ ਖਤਮ ਹੋਵੇ।
ਸਾਥੀਓ, ਅੰਗਰੇਜ਼ਾਂ ਨੇ ਜਦੋਂ ਕਲਕੱਤਾ ਦੇ ਵਿੱਚ ਪਹਿਲਾਂ ਹਾਈ ਕੋਰਟ ਦੀ ਸਥਾਪਨਾ ਕਰਨ ਦਾ ਮਨ ਬਣਾਇਆ ਸੀ, ਤਾਂ ਉਹਨਾਂ ਨੇ ਭਾਗੀ ਦਾ ਜਿਹੜਾ ਮੁਗਲ ਇਸ਼ਤਿਹਾਰ ਦਿੱਤਾ ਸੀ, ਉਸ ਵਿੱਚ ਇਹ ਲਿਖਿਆ
ਮਾਨਯੋਗ ਸੁਪਰੀਮ ਕੋਰਟ ਫੈਸਲਾ ਦਿੰਦਾ ਹੈ, ਆਪਾਂ ਉਹ- ਉਹਨੂੰ ਮੰਨਦੇ ਨਹੀਂ ਹੈਗੇ। ਕੀ ਲੱਗਦਾ ਕਿ ਮਾਨਯੋਗ ਸੁਪਰੀਮ ਕੋਰਟ ਦੀ ਕੋਈ ਅਹਿਮੀਅਤ ਰਹਿ ਜਾਂਦੀ ਹੈ?
ਦੇਖੋ ਜੀ, ਮਾਨਯੋਗ ਸੁਪਰੀਮ ਕੋਰਟ ਹੈ ਚਾਹੇ ਮਾਨਯੋਗ ਹਾਈ ਕੋਰਟ ਹੈ, ਉਹਨਾਂ ਦਾ ਜਿਹੜਾ ਹੈਗਾ ਕੰਮ ਕੀ ਹੈ ਕਿ ਭਾਰਤ ਦੇ ਸੰਵਿਧਾਨ ਨੂੰ ਭਾਰਤ ਰਾਜ ਭਾਰਤ ਦੇਸ਼ ਦੇ ਅੰਦਰ ਲਾਗੂ ਕਰਵਾਉਣਾ, ਨਾ ਕਿ ਸੁਪਰੀਮ ਕੋਰਟ ਨੇ ਖੁਦ ਜਿਹੜਾ ਹੈਗਾ ਲਾ ਕ੍ਰੀਏਟ ਕਰਨੇ ਆ, ਕਿਉਂਕਿ ਲਾ ਕ੍ਰੀਏਟ ਕਰਨ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਭਾਰਤੀ ਸੰਸਦ ਦੀ ਹੈ।
ਗਿਆ ਸੀ ਕਿ ਕੋਈ ਪੰਡਤ ਜਾਂ ਮਨੂਵਾਦੀ ਜੱਜ ਨਹੀਂ ਬਣ ਸਕਦਾ, ਕਿਉਂਕਿ ਇਹਨਾਂ ਦੀ ਜਿਹੜੀ ਮਾਨਸਿਕਤਾ ਉਹ ਲੋਕਾਂ ਨੂੰ ਇਨਸਾਫ ਦੇਣ ਵਾਲੀ ਮਾਨਸਿਕਤਾ ਹੈ ਹੀ ਨਹੀਂ। ਸੋ ਸਾਥੀਓ, ਤੁਸੀਂ ਇਹ ਅੰਦਾਜ਼ਾ ਲਾਓ ਕਿ ਇਹ ਜਿਹੜੇ ਮਨੂਵਾਦੀ ਜੱਜ, ਇਹ ਜਿਹੜੇ ਮਨੂਵਾਦੀ ਜੱਜ, ਜਿਨ੍ਹਾਂ ਨੂੰ ਸੰਵਿਧਾਨ ਦੀ ਮੂਲ ਧਾਰਾ ਦਾ ਗਿਆਨ ਹੀ ਨਹੀਂ।
ਸੋ ਇਸ ਵਾਰ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਸੰਸਦ ਦਾ ਕੰਮ ਆਪਣੇ ਹੱਥਾਂ ਦੇ ਵਿੱਚ ਲੈ ਕੇ ਕੀਤਾ, ਜਿਹਦਾ ਅਸੀਂ ਵਿਰੋਧ ਕਰਦੇ ਹਾਂ।
ਅੱਗੇ ਆ ਮੇਰਾ ਸਾਲਾ, ਮੇਰੀ ਵੀਡੀਓ ਚਾਰ ਮਿੰਟ ਦੀ ਹੋਣੀ ਆ। ਰੁਕ ਨਹੀਂ ਲਵ, ਕਹਿੰਦੇ ਰੁਕ ਜਾਂਦਾ।
ਅੱਗੇ ਅੱਗੇ।
ਰੁਕੋ ਔਰ ਰੁਕ ਜਾਓ, ਠੋਕ ਕੇ। ਤਾਂ ਤਾਂ ਯਾਰ ਅੱਗੇ ਨਾ ਆਓ, ਅੱਗੇ ਨਾ ਆਓ ਉਸਤਾਦ ਜੀ, ਇੱਧਰ ਆ ਜਾਓ। ਉਹ ਅੱਗੇ ਨਾ, ਪਹਿਲਾਂ ਤੂੰ ਸਾਈਡ ਤੇ ਹੋ। ਲਵੇ, ਇੱਧਰ ਆ ਜਾ।
ਉੱਧਰ ਖੜਦੇ ਆ, ਇੱਧਰ ਨਾ ਰੋਕੋ ਕਹਿੰਦੇ ਉੱਧਰ।
ਜੱਜਾਂ ਨੇ ਭਾਰਤ ਦੇ ਸੰਵਿਧਾਨ ਨੂੰ ਇੱਕ ਪਾਸੇ ਰੱਖ ਕੇ ਫੈਸਲਾ ਲਿਆ, ਕਿਉਂਕਿ ਸੁਪਰੀਮ ਕੋਰਟ ਕੋਲੇ ਕੋਈ ਪਾਵਰ ਨਹੀਂ ਹੈ। ਸੁਪਰੀਮ ਕੋਰਟ ਦਾ ਕੰਮ ਹੈ, ਚਾਹੇ ਕੋਈ ਵੀ ਕੋਰਟ ਹੈ, ਉਹਦਾ ਕੰਮ ਹੈ ਜਿਹੜੇ ਰੂਲ ਨੇ, ਜੋ ਲਾ, ਉਹਨੂੰ ਲਾਗੂ ਕਰਵਾਉਣਾ, ਨਾ ਕਿ ਨਵੇਂ ਲਾ ਕ੍ਰੀਏਟ ਕਰਨਾ। ਸੋ ਸੁਪਰੀਮ ਕੋਰਟ ਨੇ ਜਿਹੜਾ ਨਵਾਂ ਲਾ ਕ੍ਰੀਏਟ ਕਰਤਾ, ਇਹ ਬਹੁਤ ਹੀ ਮੰਦਭਾਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਸਮਾਜ ਨੂੰ ਬਿਲਕੁਲ ਜਿਹੜਾ ਹੈਗਾ ਥੱਲੇ ਲੈ ਜਾਊਗਾ। ਇੱਕ ਗੱਲ ਆਪਾਂ ਦੇਖੋ ਕਿ ਅਸੀਂ ਬਾਬਾ ਸਾਹਿਬ ਨੇ ਕਿੰਨੀਆਂ ਲੜਾਈਆਂ ਲੜ ਕੇ ਇਹ ਸਾਨੂੰ ਸੰਵਿਧਾਨ ਦਿੱਤਾ ਤੇ ਰਾਖਵਾਂ ਕਰ ਦਿੱਤਾ। ਅੱਜ ਉਸ ਸੰਵਿਧਾਨ ਨੂੰ ਉਹ ਰਾਖਵਾਂ ਕਰਨ ਨੂੰ ਇਹ ਪੋਲੀਟੀਕਲ ਪਾਰਟੀਆਂ ਕੋਰਟਾਂ ਰਾਹੀਂ ਇੱਕ ਪਾਸੇ ਕਰ ਰਹੀਆਂ ਨੇ, ਲੇਕਿਨ ਅਸੀਂ ਨਹੀਂ ਹੋਣ ਦੇਣਾ, ਕਿਉਂਕਿ ਜਿਹੜਾ ਇਹ ਫੈਸਲਾ ਆਇਆ, ਇਹ ਫੈਸਲੇ ਦੇ ਵਿੱਚ ਇੱਕ ਨਵੀਂ ਗੱਲ ਆ ਗਈ, ਕ੍ਰੀਮੀ ਲੇਅਰ। ਸੋ ਅਸੀਂ ਜਿਹੜਾ ਕ੍ਰੀਮੀ ਲੇਅਰ ਦਾ ਵਿਰੋਧ ਕਰਦੇ ਹਾਂ ਤੇ ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜੀ ਕਾਸਟਾਂ ਦੀ ਡਿਵੀਜ਼ਨ ਨੂੰ ਬੰਦ ਕਰੇ, ਕ੍ਰੀਮੀ ਲੇਅਰ ਕਨਸੈਪਟ ਨੂੰ ਬਿਲਕੁਲ ਹੀ ਰੱਦ ਕਰੇ, ਕਿਉਂਕਿ ਕ੍ਰੀਮੀ ਲੇਅਰ ਕਨਸੈਪਟ ਕਦੇ ਵੀ ਐਸਸੀ ਸਮਾਜ ਲਈ ਨਹੀਂ ਹੈ। ਜਿਹੜੀਆਂ ਜਾਤਾਂ ਬਣੀਆਂ ਨੇ ਕਾਸਟ ਬੇਸ ਤੇ ਨੇ, ਨਾ ਕਿ ਇਕਨੋਮਿਕ ਆਧਾਰ ਤੇ ਨੇ। ਸੋ ਅਸੀਂ ਅੱਜ ਆਪਣੀ ਜਥੇਬੰਦੀ ਵੱਲੋਂ, ਬਾਮਸੇਫ ਵੱਲੋਂ ਅੱਜ ਦੇ ਪ੍ਰੋਟੈਸਟ ਨੂੰ ਪੂਰਾ ਸਮਰਥਨ ਦਿੱਤਾ ਤੇ ਪੂਰੇ ਭਾਰਤ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜਾ ਪ੍ਰੋਟੈਸਟ ਚੱਲ ਰਿਹਾ ਔਰ ਇਹ ਪ੍ਰੋਟੈਸਟ ਚੱਲੂਗਾ ਜਦ ਤੱਕ ਕਿ ਭਾਰਤ ਦੀ ਸਰਕਾਰ।